ਕਾਰਸੀਨੋਜੈਨਿਕ ਜਿਹੜੇ ਤੱਤ ਨੇ, ਐਲੀਮੈਂਟਸ ਨੇ, ਸਾਡੇ ਸਰਾਊਂਡਿੰਗ ਬਹੁਤ ਤੇਜ਼ੀ ਨਾਲ ਵੱਧ ਚੁੱਕੇ ਨੇ, ਜਾਣੇ ਤੇ ਅਣਜਾਣੇ ਦੋਨੇ ਰੂਪ 'ਚ। ਜਾਣੇ ਭਾਵ ਜਿਹਨੂੰ ਤੁਸੀਂ ਜਾਣਦੇ ਹੋ, ਫਿਰ ਵੀ ਸਾਨੂੰ ਖਾਣਾ ਪੈ ਰਿਹਾ ਜਾਂ ਲੈਣਾ ਪੈ ਰਿਹਾ। ਅਣਜਾਣੇ ਉਹ ਜਿਨ੍ਹਾਂ ਦੀ ਸਾਨੂੰ ਖਬਰ ਵੀ ਨਹੀਂ ਹੈਗੀ, ਜਿਹਦਾ ਸਾਨੂੰ ਪਤਾ ਵੀ ਨਹੀਂ ਹੈਗਾ। ਉਹ ਇਹਦੀ ਮਾਰ ਥੱਲੇ ਅੱਜ ਦੇ ਸਮੇਂ 'ਚ ਬੱਚੇ ਤੇ ਔਰਤਾਂ ਸਭ ਤੋਂ ਜ਼ਿਆਦਾ ਨੇ। ਔਰਤਾਂ ਦੇ ਅੰਦਰ ਬਿਨਾਈਨ ਟਿਊਮਰ ਦੀਆਂ ਗੱਠਾਂ, ਸਿਸਟ ਲਗਾਤਾਰ ਬਣਦੀਆਂ ਜਾ ਰਹੀਆਂ ਨੇ। ਉਹ ਇੱਕ ਮੈਲਿਗਨੈਂਟ ਫਾਰਮ ਦੇ ਵਿੱਚ ਕਨਵਰਟ ਨਾ ਹੋਣ, ਉਹਦੇ ਲਈ ਬਹੁਤ ਜ਼ਰੂਰੀ ਹੈ ਕਿ ਸਾਨੂੰ ਉਹਦੇ ਸੈੱਲ ਦੇ ਡੀਐਨਏ ਦੇ ਉੱਪਰ, ਜੀਨਸ ਤੇ ਕੰਮ ਕਰਨਾ ਪਏਗਾ।
ਇਹ ਬਿਨਾਇਲ ਗੰਢਾਂ ਕੀ ਹੁੰਦੀਆਂ ਨੇ ਜੀ?
ਬਿਨਾਈਨ ਗੱਠਾਂ ਉਹ ਹੁੰਦੀਆਂ ਨੇ ਜਿਹੜੀਆਂ ਕੈਂਸਰ ਦਾ ਹਿੱਸਾ ਜ਼ਰੂਰ ਹੁੰਦੀਆਂ ਨੇ, ਲੇਕਿਨ ਉਹ ਕੈਂਸਰ ਦੀ ਤਰ੍ਹਾਂ ਫੈਲ ਨਹੀਂ ਸਕਦੀਆਂ। ਮੈਲਿਗਨੈਂਟ ਉਹ ਫਾਰਮ ਹੁੰਦੀ ਹੈ ਬਾਡੀ ਦੇ ਅੰਦਰ ਕੈਂਸਰ ਸੈੱਲ ਦੀ, ਜਿਹੜੀ ਕਿ ਫੈਲਣ ਦੇ ਵਿੱਚ ਸਕਸੈਸ ਹੋ ਜਾਂਦੀ ਹੈ। ਤਾਂ ਇਹ ਜਿਹੜੀ ਪ੍ਰਕਿਰਿਆ ਹੈਗੀ ਹੈ, ਸਾਡੇ ਸੈੱਲਸ ਦੇ ਅੰਦਰ ਜਿਹੜਾ ਡੀਐਨਏ ਆ, ਉਹ ਜਿਹੜਾ ਜੀਨਸ ਆ, ਜਿਹੜਾ ਅਸੀਂ ਪਿੱਛੋਂ ਆਪਣੇ ਬਜ਼ੁਰਗਾਂ ਤੋਂ ਲੈ ਕੇ ਪੈਦਾ ਹੁੰਦੇ ਆ, ਉਹਦੇ ਅੰਦਰ ਆਏ ਹੋਏ ਬਦਲਾਵ ਦਾ ਸਿੱਟਾ ਹੁੰਦਾ ਹੈ।